ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵੀਰ ਸਿੰਘ ਜਿਹੜੇ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਸੀ ਦਰਬਾਰ ਸਾਹਿਬ ਵਿਖੇ, ਇੱਕ ਕੜਾਹੇ ਦੇ ਵਿੱਚ ਡਿੱਗ ਪਏ ਸੀ। ਉਹਨਾਂ ਦਾ ਸਰੀਰ ਤਕਰੀਬਨ ਸੱਤਰ ਪਰਸੈਂਟ ਸੜ ਗਿਆ ਸੀ ਤੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਉਹਨਾਂ ਦੀ ਮੌਤ ਹੋਈ ਹੈ। ਅਫਸੋਸ ਹੈ, ਦੁੱਖ ਹੈ। ਅਣਆਈ ਮੌਤ ਜਦੋਂ ਕਿਸੇ ਨੂੰ ਆਉਂਦੀ ਹੈ, ਪਰਿਵਾਰ ਨੂੰ ਬਹੁਤ ਵੱਡਾ ਦੁੱਖ ਝੱਲਣਾ ਪੈਂਦਾ ਹੈ। ਪਰ ਮੈਂ ਦੋ ਤਿੰਨ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਨੇ ਬੇਨਤੀ ਦੇ ਰੂਪ ਵਿੱਚ। ਜਦੋਂ ਤੁਸੀਂ ਪਾਣੀ ਦੀ, ਅੱਗ ਦੀ, ਹਵਾ ਦੀ ਗੱਲ ਕਰੋਗੇ, ਨਾ ਪਾਣੀ ਆਪਣਾ ਸੁਭਾਅ ਚੇਂਜ ਕਰਦਾ ਤੇ ਨਾ ਅੱਗ ਤੇ ਨਾ ਹਵਾ। ਜਦੋਂ ਤੁਸੀਂ ਅੱਗ ਦੇ ਵਿੱਚ ਸੜਨ ਦੀ ਗੱਲ ਕਰਦੇ ਹੋ ਨਾ, ਭਗਤ ਪ੍ਰਹਿਲਾਦ ਨੂੰ ਵੀ ਕਹਿੰਦੇ ਪਰਮਾਤਮਾ ਨੇ ਬਚਾਇਆ ਸੀ। ਇਹ ਸਾਖੀਆਂ ਘੜ ਕੇ ਸਿਰ ਤੇ ਰੱਖੀਆਂ ਗਈਆਂ। ਜਦੋਂ ਅੱਗ ਆਪਣਾ ਸੁਭਾਅ ਚੇਂਜ ਨਹੀਂ ਕਰਦੀ ਤੇ ਫਿਰ ਕਿੱਦਾਂ ਬਚਾਇਆ ਬਚਾਇਆ ਜਾ ਸਕਦਾ? ਹਾਲਾਂਕਿ ਅੱਗ ਨੂੰ, ਪਾਣੀ ਨੂੰ ਦੇਵਤਾ ਕਿਹਾ ਗਿਆ, ਪਰ ਕੁਦਰਤ ਦੇ ਮੁਤਾਬਕ ਇਹ ਨੇਚਰਲੀ ਹੈ ਕਿ ਅੱਗ ਆਪਣਾ ਸੁਭਾਅ ਬਦਲਦੀ ਨਹੀਂ। ਤੇ ਹੁਣ ਜਿਹੜੇ ਬੰਦੇ ਇਹ ਸ਼ਕਤੀਆਂ ਦੀਆਂ ਗੱਲਾਂ ਕਰਦੇ ਨੇ, ਕਰਾਮਾਤਾਂ ਦੀਆਂ ਗੱਲਾਂ ਕਰਦੇ ਨੇ, ਮੈਂ ਬੇਨਤੀ ਤਾਂ ਕਰ ਰਿਹਾ ਕਿ ਜੇ ਬਲਵੀਰ ਸਿੰਘ ਕੜਾਹੇ ਵਿੱਚ ਡਿੱਗਿਆ, ਉਹਦਾ ਸਰੀਰ ਸੜ ਗਿਆ, ਉਹਦੀ ਮੌਤ ਹੋ ਗਈ, ਪਹਿਲੀ ਗੱਲ ਤਾਂ ਜਿਹੜੇ ਬੰਦੇ ਕਰਾਮਾਤਾਂ ਦੀਆਂ ਗੱਲਾਂ ਕਰਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਤੁਹਾਡੇ ਲਈ ਰਜ਼ਾ ਕੀ ਹੈ, ਤੁਹਾਡੇ ਲਈ ਰੱਬ ਦਾ ਜਾਂ ਗੁਰੂ ਦਾ ਹੁਕਮ ਕੀ ਹੈ, ਇਹ ਸਮਝਣਾ ਪੈਣਾ। ਦੂਜੀ ਗੱਲ ਇੱਥੇ ਹੋਰ ਮੈਂ ਨਾਲ ਕਹਿਣੀ ਹੈ, ਜਿਹੜੇ ਬੰਦੇ ਸੇਵਾ ਕਰਦੇ ਨੇ ਨਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਉਹ ਕਿਸੇ ਧਾਰਮਿਕ ਪੱਖ ਤੋਂ ਸੇਵਾ ਕਰਦੇ ਆ। ਬਹੁਤੇ ਲੋਕ ਉਹ ਨੇ ਜਿਹੜੇ ਲੋਕ ਭਲਾਈ ਦੇ ਕੰਮ ਕਰਦੇ ਆ, ਇੱਕ ਮਨੁੱਖਤਾ ਦੀ ਸੇਵਾ ਕਰਦੇ ਆ। ਉਹਨਾਂ ਦੇ ਮਨ ਵਿੱਚ ਮਨੁੱਖਤਾ ਦੀ ਸੇਵਾ ਕਰਨ ਵਾਸਤੇ ਇੱਕ ਭਾਵਨਾ, ਇੱਕ ਸ਼ਰਧਾ ਹੁੰਦੀ ਹੈ, ਇੱਕ ਤੜਪ ਹੁੰਦੀ ਹੈ। ਹੁਣ ਜਿਹੜੇ ਬਲਵੀਰ ਸਿੰਘ ਦੀ ਮੌਤ ਹੋਈ ਹੈ, ਦੁੱਖ ਹੈ, ਇਹ 'ਚ ਕੋਈ ਸ਼ੱਕ ਨਹੀਂ। ਗੁਰੂ ਕੀ ਨਗਰੀ, ਉਹ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਦਾ ਸੀ, ਅਚਾਨਕ ਕੜਾਹੇ ਵਿੱਚ ਡਿੱਗਿਆ, ਉਹਦੀ ਮੌਤ ਹੋ ਗਈ। ਪਰ ਥੋੜ੍ਹਾ ਜਿਹਾ ਧਿਆਨ ਦੇ ਨਾਲ ਇਹਨਾਂ ਚੀਜ਼ਾਂ ਨੂੰ ਵਾਚੋ ਕਿ ਜਦੋਂ ਅਸੀਂ ਇਹਨਾਂ ਘਟਨਾਵਾਂ ਦੇ ਨਾਲ ਸ਼ਕਤੀਆਂ ਜੋੜਦੇ ਹਾਂ, ਜਿਹੜਾ ਪੁਜਾਰੀ ਲਾਣਾ ਹਰ ਵਕਤ ਕਿਸੇ ਦੀਆਂ ਲੱਤਾਂ ਠੀਕ ਕਰੀ ਜਾਂਦਾ ਹੈ, ਕਿਸੇ ਦਾ ਕੈਂਸਰ ਠੀਕ ਕਰੀ ਜਾਂਦਾ ਹੈ। ਜਿਵੇਂ ਮਸਕੀਨ ਸਾਹਿਬ ਨੇ ਕਾਫੀ ਗੱਪਾਂ ਇਹੋ ਜਿਹੀਆਂ ਮਾਰੀਆਂ ਹੋਈਆਂ ਸੀ, ਆਹ ਡਰਮ ਵੱਜ ਪਿਆ ਜੀ ਹਜ਼ੂਰ ਸਾਹਿਬ ਤੇ ਆ ਮੇਰੇ ਨਾਲ ਬੰਦਾ ਬੈਠਾ ਜੀ, ਫਲਾਣੇ ਦਿਖਦਾ ਸੀਗਾ ਜੀ, ਉਹ ਕਿਸੇ ਦੀ ਮੌਤ ਹੋ ਗਈ, ਉਹਦਾ ਸੰਸਕਾਰ ਆਪ ਹੀ ਹੋ ਗਿਆ ਜੀ, ਤੇ ਜਿਵੇਂ ਦਰਬਾਰ ਸਾਹਿਬ ਤੇ ਇਹ ਨਜ਼ਰ ਵਾਪਸ ਆ ਗਈ ਜੀ, ਇਹ ਬੋਲ ਨਹੀਂ ਸਕਦਾ ਸੀ, ਇਹਦੀ ਜ਼ਬਾਨ ਬੋਲਣਾ ਸ਼ੁਰੂ ਕਰ ਦਿੱਤਾ ਜੀ। ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸੀ ਇਹ ਕਿਤੇ ਨਾ ਕਿਤੇ ਜਾਣ ਬੁੱਝ ਕੇ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਜਾਂਦੀਆਂ ਨੇ। ਖਾਸ ਕਰਕੇ ਜਦੋਂ ਮੈਂ ਗੱਲ ਕਰਦਾ ਹੁੰਦਾ ਫਿਰ ਉਹੀ ਵੀਡੀਓ ਚੱਕ ਕੇ ਕਮੈਂਟ ਬਾਕਸ ਦੇ ਵਿੱਚ ਪਾਉਣਗੇ, ਆਹ ਦੇਖੋ ਗਿਆਨੀ ਜੀ, ਆਹ ਕਰਾਮਾਤ ਵਾਪਰੀ ਹੈ। ਵਾਪਰੀ ਹੋਵੇ, ਸਵਾਲ ਇਹ ਹੈ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਜਾ ਕੇ ਤੁਸੀਂ ਨੱਕ ਰਗੜਦੇ ਹੋ, ਉਹ ਗੁਰੂ ਸਾਹਿਬ ਸਹਿਮਤ ਨੇ? ਕਿਸੇ ਕਰਾਮਾਤ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਹਿਮਤ ਹੈ? ਸਾਡੇ ਦਸ ਗੁਰੂ ਸਾਹਿਬਾਨ ਹੋਏ ਨੇ, ਦਸ ਗੁਰੂ ਸਾਹਿਬਾਨ ਨੇ ਕਿਤੇ ਕਲਾ ਵਰਤਾਉਣ ਦੀ, ਕਿਤੇ ਕਰਾਮਾਤ ਦਿਖਾਉਣ ਦੀ ਗੱਲ ਕੀਤੀ ਹੈ? ਬਿਲਕੁਲ ਨਹੀਂ ਕੀਤੀ। ਚਲੋ ਇਹ ਸਭ ਕੁਛ ਮੈਂ ਇੱਕ ਪਾਸੇ ਰੱਖ ਕੇ ਇੱਕ ਗੱਲ ਕਰਨੀ ਆ। ਸ਼੍ਰੋਮਣੀ ਕਮੇਟੀ ਨੇ ਬਾਦਲਾਂ ਦੀਆਂ ਪੋਲੀਟੀਕਲ ਚੋਣਾਂ ਤੇ ਕਰੋੜਾਂ ਰੁਪਈਆ ਖਰਚਾ ਕੀਤਾ, ਬਥੇਰੇ ਲੰਗਰ ਗੁਰਦੁਆਰਿਆਂ ਦੇ ਵਿੱਚੋਂ ਬਣਾ ਕੇ ਜਿਹੜੇ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਵਾਲੇ ਜਿਹੜੇ ਇਕੱਠ ਹੁੰਦੇ ਸੀ ਉੱਥੇ ਲੰਗਰ ਲੈ ਕੇ ਗਏ। ਹੁਣ ਇੱਕ ਬੇਨਤੀ ਹੈ, ਇੱਕ ਉਪਰਾਲਾ ਕਰੋ, ਜਿਹੜਾ ਇਨਸਾਨ ਬਲਵੀਰ ਸਿੰਘ ਕੜਾਹੇ ਵਿੱਚ ਡਿੱਗਾ, ਉਹਦੀ ਮੌਤ ਹੋ ਗਈ, ਕੀ ਸ਼੍ਰੋਮਣੀ ਕਮੇਟੀ ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਦੇ ਸਕਦੀ ਹੈ? ਉਹਦੇ ਪਰਿਵਾਰ ਨੂੰ ਕੋਈ ਵਧੀਆ ਨੌਕਰੀ ਦੇ ਸਕਦੀ ਹੈ? ਜੇ ਤਾਂ ਵਾਕਈ ਤੁਸੀਂ ਇਹ ਮੰਨਦੇ ਹੋ ਕਿ ਸਾਡੀ ਸ਼ਰਧਾ ਹੈ ਗੁਰੂ ਚਰਨਾਂ ਦੇ ਵਿੱਚ, ਸਾਡੀ ਲੰਗਰ ਦੇ ਵਿੱਚ ਆਸਥਾ ਹੈਗੀ ਆ, ਸਾਡੀ ਸ਼ਰਧਾ ਹੈਗੀ ਆ, ਫਿਰ ਤਾਂ ਜਿਹੜਾ ਬੰਦਾ ਲੰਗਰ ਵਿੱਚ ਸੇਵਾ ਕਰਦਾ ਕੜਾਹੇ ਵਿੱਚ ਡਿੱਗਿਆ, ਉਹਦੀ ਮੌਤ ਹੋ ਗਈ, ਤੇ ਉਹਦੇ ਵੱਲ ਵੀ, ਉਹਦੇ ਵਾਸਤੇ ਵੀ ਸੋਚਣਾ ਬਣਦਾ ਕਿ ਜਿਹੜੇ ਤੁਸੀਂ ਵੱਡੇ ਵੱਡੇ ਲੰਗਰ ਲਾ ਕੇ ਕਰੋੜਾਂ ਰੁਪਈਆਂ ਦਾ ਬਿੱਲ ਸ਼੍ਰੋਮਣੀ ਕਮੇਟੀ ਦੇ ਬਜਟ ਵਿੱਚ ਐਡ ਕਰ ਦਿੱਤਾ। ਜਦੋਂ ਤਿੰਨ ਸੌ ਸਾਲਾ ਮਨਾਇਆ ਨਾ, ਤਿੰਨ ਚਾਰ ਗੱਲਾਂ ਸਾਹਮਣੇ ਆਈਆਂ, ਕਹਿੰਦੇ ਤਿੰਨ ਚਾਰ ਕਰੋੜ ਰੁਪਈਆ ਇਹਨਾਂ ਨੇ ਸਰੋਪਿਆਂ ਦਾ ਹੀ ਪਾਤਾ, ਕਹਿੰਦੇ ਚੌਲਾਂ ਦਾ ਦਾਣਾ ਨਹੀਂ ਲੰਗਰ ਵਿੱਚ ਆਇਆ ਸੀ, ਕਰੋੜਾਂ ਰੁਪਈਆ ਖੀਰ ਬਣਾਈ ਉਹਦਾ ਪਾਤਾ। ਜੇ ਤੁਸੀਂ ਵਾਕਈ ਇਹ ਸ਼ਰਧਾਵਾਨ ਹੋ ਕਿ ਉਹ ਸੇਵਾਦਾਰ ਸੀ, ਗੁਰੂ ਕੀ ਸੰਗਤ ਦੀ ਸੇਵਾ ਕਰਨ ਦਾ ਉਹਦੇ ਮਨ ਅੰਦਰ ਕਹਿ ਲਈਏ ਪਿਆਰ ਸੀ, ਫਿਰ ਉਹਦੇ ਪਰਿਵਾਰ ਲਈ ਸ਼੍ਰੋਮਣੀ ਕਮੇਟੀ ਕਰੋੜ ਦੇ ਕਰੋੜ ਦੇ ਸਕਦੀ ਹੈ, ਉਹਦੇ ਪਰਿਵਾਰ ਲਈ ਕੁਝ ਕਰ ਸਕਦੀ ਹੈ, ਜਾਂ ਇਕੱਲੇ ਬਿਆਨ ਦੇ ਕੇ ਹੀ ਸਰ ਜੂ? ਬਾਕੀ ਮੈਂ ਜਿਹੜੀ ਗੱਲ ਪਹਿਲਾਂ ਸ਼ੁਰੂ ਕੀਤੀ ਹੈ, ਥੋੜ੍ਹਾ ਜਿਹਾ ਉਹਦੇ ਵੱਲ ਗੌਰ ਦਿਓ।
ਇੱਥੇ ਜਿਹੜੀਆਂ ਕਰਾਮਾਤਾਂ ਦੀਆਂ ਗੱਲਾਂ ਦਿਖਾਈਆਂ ਜਾਂਦੀਆਂ ਨੇ, ਕਈ ਬੰਦੇ ਅੰਨ੍ਹੀ ਸ਼ਰਧਾ ਵਿੱਚ ਆ ਕੇ ਇੱਥੋਂ ਤੱਕ ਕਹਿੰਦੇ ਨੇ ਕੋਈ ਗੱਲ ਨਹੀਂ, ਗੁਰੂ ਸਾਹਿਬ ਸਵਾਰਨਗੇ, ਗੁਰੂ ਸਾਹਿਬ ਆਪੇ ਠੀਕ ਕਰਨਗੇ। ਇੱਕੋ ਹੀ ਗੱਲ ਪੱਲੇ ਬੰਨ੍ਹ ਲਈਏ ਵੀ ਜਿਹੜੀ ਅੱਗ ਹੈ ਇਹ ਆਪਣਾ ਸੁਭਾਅ ਚੇਂਜ ਨਹੀਂ ਕਰ ਸਕਦੀ ਤੇ ਨਾ ਹੀ ਹੋਇਆ ਅੱਜ ਤੱਕ। ਜਿਹੜੀਆਂ ਕਰਾਮਾਤਾਂ ਵਾਲੀਆਂ ਕਥਾ ਕਹਾਣੀਆਂ ਬਣਾ ਕੇ ਸਾਡੇ ਸਿਰ ਤੇ ਮੜ੍ਹੀਆਂ ਗਈਆਂ, ਇਹ ਪੁਜਾਰੀ ਲਾਣੇ ਦਾ ਕੰਮ ਹੈ, ਇਹਨਾਂ ਦਾ ਤੋਰੀ ਫੁਲਕਾ ਚੱਲਦਾ ਨਹੀਂ। ਤੇ ਲਾਸਟ ਵਿੱਚ ਮੈਂ ਬੇਨਤੀ ਕਰ ਦਿੰਦਾ, ਅਫਸੋਸ ਹੈ ਬਲਵੀਰ ਸਿੰਘ ਦੀ ਮੌਤ ਹੋਈ ਹੈ, ਪਰ ਉਹਦੇ ਪਰਿਵਾਰ ਵੱਲ ਥੋੜ੍ਹਾ ਜਿਹਾ ਦੇਖੋ ਜੇ ਵਾਕਈ ਤੁਸੀਂ ਦਰਦ ਰੱਖਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।